ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਮਸਲੀਨ ਕਾਟਨ ਦੇ ਡਿਜੀਟਲ ਪ੍ਰਿੰਟ ਦੇ ਸੂਟਾਂ ਦੀ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ। ਇਹ ਵਾਲਾ ਜਿਹੜਾ ਸੂਟ ਹੋਏਗਾ, ਇਹ ਹੋਏਗਾ ਪਿਓਰ ਮਸਲੀਨ ਦਾ ਸਟੱਫ ਹੋਏਗਾ, ਡਿਜੀਟਲ ਪ੍ਰਿੰਟ ਦਾ ਸਟੱਫ ਰਹਿਣ ਵਾਲਾ। ਪ੍ਰਾਈਸ ਹੋਏਗਾ ਤਿੰਨ ਸੌ ਨੜਿਨਵੇਂ ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਇਹ ਵਾਲਾ ਜਿਹੜਾ ਸਟੱਫ ਉਹ ਮਿਲ ਜਾਏਗਾ। ਤੁਸੀਂ ਇਕੱਲੀ ਸ਼ਰਟ ਦਾ ਵੀ ਬਾਈ ਕਰ ਸਕਦੇ ਹੋ, ਪੂਰਾ ਸੂਟ ਵੀ ਬਾਈ ਕਰ ਸਕਦੇ ਹੈਗੇ ਹੋ। ਜੇਕਰ ਤੁਸੀਂ ਇਹਨਾਂ ਦੇ ਨਾਲ ਦੁਪੱਟਾ ਵੀ ਅਟੈਚ ਕਰਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੈਗੇ ਹੋ ਔਰ ਉਹਦੇ ਲਈ ਤੁਹਾਨੂੰ ਐਕਸਟਰਾ ਪੇ ਹੈਗਾ ਜਿਹੜਾ ਉਹ ਕਰਨਾ ਪਏਗਾ। ਤੁਸੀਂ ਤੁਸੀਂ ਓਨਲੀ ਸ਼ਰਟ ਬਾਈ ਕਰਕੇ, ਨਾਲ ਪਲੇਨ ਬਾਟਮ ਲਗਾ ਕੇ, ਉਸ ਦੇ ਉੱਪਰ ਵਰਕ ਕਰਵਾ ਕੇ ਔਰ ਨਾਲ designer dupatta, tie and dye ਦਾ ਦੁਪੱਟਾ ਲਗਾ ਕੇ ਬਹੁਤ ਹੀ ਜ਼ਿਆਦਾ ਸੋਹਣੀ ਜਿਹੜੀ ਇਹਨਾਂ ਦੀ ਲੁੱਕ ਆਉਂਦੀ ਹੈ ਔਰ ਪਾਰਟੀ ਵੇਅਰ ਸੂਟ ਆ ਜਿਹੜੇ ਇਹ ਬਣ ਕੇ ਰੈਡੀ ਹੋ ਜਾਂਦੇ ਆ। ਇਹਦੇ ਲਈ ਵੀ ਆਪਾਂ ਇੱਕ ਅੱਧਾ ਜਿਹੜਾ ਆਈਡੀਆ ਤੁਹਾਨੂੰ ਜ਼ਰੂਰ ਦਿਆਂਗੇ। ਆਪਾਂ ਥੰਬਨੇਲ ਦੇ ਉੱਪਰ ਜਿਹੜਾ ਇਹ ਇਹਦਾ ਆਈਡੀਆ ਜਿਹੜਾ ਹੈਗਾ ਸਟਿਚਿੰਗ ਸਟਾਈਲ ਦਾ ਜ਼ਰੂਰ ਲਗਾਵਾਂਗੇ ਇਹ ਵਾਲੇ ਸੂਟਸ ਦਾ। ਔਰ ਇਹਨਾਂ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਮਿਲ ਜਾਏਗੀ। ਆਪਾਂ ਜ਼ਿਆਦਾ ਕਲਰ ਇਹਦੇ ਐਡ ਨਹੀਂ ਕੀਤੇ ਹੈਗੇ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੁੰਦੀ ਸੀ, ਇਸ ਲਈ ਆਪਾਂ ਬਹੁਤ ਹੀ ਲਿਮਟ ਦੇ ਵਿੱਚ ਜਿਹੜੇ ਕਲਰ ਇਹਦੇ ਵਿੱਚ ਐਡ ਕੀਤੇ ਆ। ਜੇਕਰ ਤੁਸੀਂ ਹੋਰ ਕਲਰ ਦੇਖਣਾ ਚਾਹੁੰਦੇ ਹੈਗੇ ਤਾਂ ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰਕੇ ਹੋਰ ਕਲਰ ਜਿਹੜੇ ਹੈਗੇ ਉਹ ਦੇਖ ਸਕਦੇ ਹੈਗੇ ਹੋ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਜੇਕਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਵੀ ਕੋਈ ਸੂਟ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਅਸੀਂ ਤੁਹਾਨੂੰ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਜਿਹੜਾ ਹੈਗਾ ਉਹ ਰੈਡੀ ਕਰਕੇ ਦੇਵਾਂਗੇ। ਜੇਕਰ ਇਹ ਵਾਲੇ ਸੂਟਾਂ ਨੂੰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਡਿਜ਼ਾਈਨਰ ਪੀਸ ਬਣਾਉਣਾ ਚਾਹੁੰਦੇ ਹੈਗੇ ਤਾਂ ਅਸੀਂ ਤੁਹਾਨੂੰ ਉਹ ਵੀ ਬਣਾ ਕੇ ਦੇ ਸਕਦੇ ਹਾਂ। ਇਹ ਵਾਲੇ ਜਿਹੜੇ ਸੂਟ ਹੋਣਗੇ, ਇਹ ਆਰਕੰਡੀ ਦਾ ਜਿਹੜਾ ਸਟੱਫ ਹੋਏਗਾ ਸ਼ਰਟ ਦਾ ਔਰ ਤੇ ਨਾਲ ਜਿਹੜੀ ਕਾਟਨ ਦੀ ਬਾਟਮ ਹੋਏਗੀ, ਮੈਚਿੰਗ ਜਿਹੜੇ ਸੂਟ ਤੁਹਾਨੂੰ ਮਿਲ ਜਾਣਗੇ। ਪੰਦਰਾਂ ਨੜਿਨਵੇਂ ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਜੇਕਰ ਤੁਸੀਂ ਇਹ ਵਾਲਾ ਸੂਟ ਪੂਰਾ ਜਿਹੜਾ ਆਰਕੰਡੀ ਦੇ ਉੱਪਰ ਲੈਣਾ ਚਾਹੁੰਦੇ ਹੈਗੇ ਹੋ, ਆਲ ਓਵਰ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਉਹ ਵੀ ਮਿਲ ਜਾਏਗਾ, ਬਟ ਉਹਦਾ ਜਿਹੜਾ ਹੈਗਾ ਆ ਪ੍ਰਾਈਸ ਵੱਖਰਾ ਹੋਏਗਾ। ਔਰ ਇਹ ਵਿਦਆਊਟ ਦੁਪੱਟਾ ਰਹਿਣ ਵਾਲੇ ਹੈਗੇ, ਸ਼ਿਪਿੰਗ ਫ੍ਰੀ ਮਿਲ ਜਾਏਗੀ। ਇਹਨਾਂ ਦੇ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਹੈਗੀ ਉਹ ਮਿਲ ਜਾਏਗੀ। ਔਰ ਇਹ ਵਾਲੇ ਸੂਟ ਹੋਣਗੇ ਜਿਹੜੇ ਟੈਬੀ ਲਾਈਨਿੰਗ ਦਾ ਸਟੱਫ ਰਹਿਣ ਵਾਲਾ। ਹੁਣ ਇਸ ਟਾਈਮ ਜਿਹੜਾ ਇਹ ਚੱਲਣ ਵਾਲਾ ਸਭ ਤੋਂ ਜ਼ਿਆਦਾ ਮੋਸਟ ਟ੍ਰੈਂਡਿੰਗ ਸਟੱਫ ਹੈਗਾ ਆ। ਸ਼ਰਟ ਦਾ ਔਰ ਦੁਪੱਟੇ ਦਾ ਔਰ ਜੋ ਬਾਟਮ ਹੋਏਗੀ ਉਹ ਟੈਬੀ ਦੀ ਪਲੇਨ ਰਹਿਣ ਵਾਲੀ ਹੈਗੀ ਆ ਔਰ ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ ਔਰ ਡਿਜੀਟਲ ਪ੍ਰਿੰਟ ਦਾ ਇਹ ਦੁਪੱਟਾ ਹੋਏਗਾ, ਸੈਲਫ ਪ੍ਰਿੰਟ ਬਾਟਮ ਰਹਿਣ ਵਾਲੀ ਹੈਗੀ ਆ। ਪ੍ਰਾਈਸ ਹੋਏਗਾ ਇੱਕੀ ਨੜਿਨਵੇਂ, ਸ਼ਿਪਿੰਗ ਫ੍ਰੀ ਹੋਏਗੀ ਔਰ ਸਮ ਦੇ ਨਾਲ ਜਿਹੜੀ ਹੈਗੀ ਆ ਉਹ ਪਲੇਨ ਬਾਟਮ ਹੋਏਗੀ, ਸਮ ਦੇ ਨਾਲ ਜਿਹੜੀ ਹੈਗੀ ਆ ਉਹ ਸੈਲਫ ਪ੍ਰਿੰਟ ਬਾਟਮ ਹੋਏਗੀ। ਤੁਸੀਂ ਕੋਈ ਵੀ ਕਲਰ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ।